ਬਾਈ ਜੀ ਸਤਿ ਸ੍ਰੀ ਅਕਾਲ ਜੀ। ਆਪਾਂ ਪਹੁੰਚੇ ਹਾਂ ਪੰਜਾਬ ਯੂਨੀਵਰਸਿਟੀ ਲੁਧਿਆਣੇ ਬਾਈ। ਇੱਥੇ ਬਾਈ ਬਿੱਟ ਸੰਪਰਕ ਫਰਮ ਵਾਲਿਆਂ ਦੀ ਸਟਾਲ ਲੱਗੀ ਆ, ਉਹਨਾਂ ਕੋਲੇ ਆਪਾਂ Calf active gold ਲੈਣਾ ਵੀਰੇ ਤੇ ਲੈ ਆਪਾਂ। ਬਾਕੀ ਵੀਰੇ ਤੁਹਾਨੂੰ ਆਪਾਂ ਰਿਜ਼ਲਟ ਲੈਤਾ ਵੀ ਇਹ ਦਵਾਈਆਂ ਦਾ ਹਨਾ, ਤੁਹਾਨੂੰ ਇਹਨਾਂ ਨਾਲ ਆਪਾਂ ਗੱਲਬਾਤ ਵੀ ਕਰਵਾਉਣੇ ਆ ਵੀ ਇਹਦਾ ਕੀ ਰਿਜ਼ਲਟ ਆ। ਬਾਕੀ ਊਂ ਤਾਂ ਵੀਰੇ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਹਨਾ, ਬਾਕੀ ਇਹਨਾਂ ਤੋਂ ਆਪਾਂ ਜ਼ਿਆਦਾ ਜਾਣਕਾਰੀ, ਸਾਰੀ ਜਾਣਕਾਰੀ ਅੱਜ ਤੁਹਾਨੂੰ ਵੀਰੇ ਸੁਣਾਉਣੇ ਆ। ਬਾਕੀ ਕਰਾਉਣੇ ਆ ਗੱਲਬਾਤ ਵੀਰੇ ਤੁਹਾਡੀ। ਸਰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਜੀ ਸਰ ਕੀ ਹਾਲ ਨੇ ਜੀ?
ਬਹੁਤ ਵਧੀਆ, ਬਹੁਤ ਵਧੀਆ।
ਸਰ ਕਿਵੇਂ ਹੋਇਆ ਜੀ ਅੱਜ, ਕਿਵੇਂ ਚੱਲ ਰਿਹਾ ਸੇਲ? ਵਧੀਆ ਜੀ?
ਬੜਾ ਵਧੀਆ ਰਿਸਪੌਂਸ ਰਿਹਾ ਸਾਰੇ ਵੀਰਾਂ ਦਾ, ਸਾਰੇ ਭੈਣਾਂ ਦਾ।
ਠੀਕ ਹੈ ਜੀ।
ਔਰ ਬਹੁਤ ਅੱਛੇ ਲੋਕਾਂ ਨੂੰ ਰਿਜ਼ਲਟ ਮਿਲੇ ਪ੍ਰੋਡਕਟਾਂ ਦੇ।
ਠੀਕ ਹੈ ਜੀ।
27 ਪਾਊਡਰ ਦੇ ਸਾਡੇ ਕੋਲ ਬਹੁਤ ਅੱਛਾ ਰਿਸਪੌਂਸ ਆਇਆ ਮਿਨ 27 ਦਾ।
ਠੀਕ ਹੈ ਜੀ।
ਲੋਕਾਂ ਨੇ ਆ ਕੇ ਸਾਨੂੰ ਦੱਸਿਆ ਵੀ ਸਾਨੂੰ ਅਦਰ ਜਿਹੜੇ ਹੋਰ ਅਸੀਂ ਪਹਿਲੇ ਪਾਊਡਰ ਪਾ ਰਹੇ ਸੀ, ਬੜੇ ਕੋਸਟਲੀ ਪਾਊਡਰ ਸੀ।
ਠੀਕ ਹੈ ਜੀ।
ਇੰਨਾ ਰਿਜ਼ਲਟ ਨਹੀਂ ਦੇ ਰਹੇ ਸੀਗੇ, ਲੇਕਿਨ ਅਸੀਂ ਜਦੋਂ ਦਾ ਮਿਨ 27 ਪਾਉਣ, ਸਾਨੂੰ ਬਹੁਤ ਅੱਛੇ ਰਿਜ਼ਲਟ ਮਿਲ ਰਹੇ ਆ।
ਸਰ ਤੁਹਾਡਾ ਜਿਹੜਾ ਇਹ ਮਿਨ 27 ਪ੍ਰੋਡਕਟ ਹੈ ਨਾ ਜੀ, ਇਹਦੇ ਤਾਂ ਚਰਚੇ ਨੇ ਜੀ।
ਹਾਂਜੀ ਹਾਂਜੀ।
ਇਹ ਤਾਂ ਜਮਾ ਇੱਕ ਨੰਬਰ ਤੇ ਚੱਲ ਰਿਹਾ ਜੀ।
ਬਿਲਕੁਲ ਬਿਲਕੁਲ ਜੀ।
ਮੈਂ ਪਹਿਲਾਂ ਬਹੁਤ, ਮੈਂ ਵੀ ਬਹੁਤ ਧੱਕੇ ਖਾਦੇ ਨੇ ਜੀ।
ਠੀਕ ਹੈ ਜੀ।
ਕਦੇ ਕੋਈ ਪਾਊਡਰ ਪਾ ਲੈਂਦੇ ਸੀ, ਕਦੇ ਕੋਈ।
ਹਾਂਜੀ।
ਜਿੱਦਾਂ ਦਾ ਆਪਾਂ ਮਿਨ 27 ਪਾਇਆ ਜੀ, ਕਿਸੇ ਹੋਰ ਪਾਊਡਰ ਕੰਨੀ ਝਾਕਣ ਨੂੰ ਜੀ ਨਹੀਂ ਕਰਦਾ।
ਬਿਲਕੁਲ ਵੀਰ ਜੀ, ਬਹੁਤ ਬਹੁਤ ਸ਼ੁਕਰੀਆ।
ਲੈ ਤਾਂ ਰੇਟ ਦਾ ਬਹੁਤ ਜ਼ਿਆਦਾ ਫਰਕ ਹੈ ਜੀ।
ਹਾਂਜੀ।
ਹੋਰਾਂ ਨਾਲੋਂ 300 ਰੁਪਏ ਕਿਲੋ ਵੀ ਮਿਲਦੇ ਨੇ।
ਬਿਲਕੁਲ ਜੀ, ਬਿਲਕੁਲ।
ਇਹਦਾ ਰੇਟ ਸਿਰਫ 140 ਰੁਪਏ ਕਿਲੋ ਹੀ ਪੈਂਦਾ।
ਮਤਲਬ 100, ਤੁਸੀਂ ਅਗਰ ਜੇ ਵੱਡੀ ਬਾਲਟੀ ਲਓਗੇ ਤਾਂ 130 ਰੁਪਏ ਕਿਲੋ ਚ ਪੈ ਜਾਂਦੀ ਹੈ ਜੀ, 20 ਕਿਲੋ ਦੀ ਬਾਲਟੀ।
ਅੱਛਾ ਜੀ, ਰਿਜ਼ਲਟ ਪੂਰਾ ਟੌਪ ਕਲਾਸ ਹੈ ਜੀ।
ਔਰ ਐਡਾ ਜ਼ਬਰਦਸਤ ਪ੍ਰੋਡਕਟ ਹੈ ਭਾਜੀ। ਇਹਦਾ ਸਾਡਾ ਤੁਸੀਂ ਕਨਸੈਪਟ ਦੇਖੋ, ਮਿਨ 27 ਦਾ ਮਤਲਬ ਹੀ ਸਾਡਾ ਇਹ ਹੈ ਵੀ ਇਹਦੇ ਚ 27 ਤਰ੍ਹਾਂ ਦੇ ਇਹੋ ਜਿਹੇ ਤੱਤ ਪਾਏ ਗਏ ਹੈ ਜਿਹੜੇ ਕਿ ਆਪਣੇ ਪਸ਼ੂਆਂ ਨੂੰ ਰੋਜ਼ਾਨਾ ਚਾਹੀਦੇ ਹੈ।
ਅੱਛਾ ਜੀ। ਅੱਛਾ ਜੀ।
ਇਹਦੇ ਚ ਹਰ ਤਰ੍ਹਾਂ ਦੇ ਵਿਟਾਮਿਨ, ਹਰ ਤਰ੍ਹਾਂ ਦੇ ਮਿਨਰਲ, ਪ੍ਰੋਬਾਇਓਟਿਕਸ, ਟਰੇਸ ਮਿਨਰਲਸ, ਮਤਲਬ ਜੋ ਇੱਕ ਪਸ਼ੂ ਨੂੰ ਤੱਤ ਚਾਹੀਦਾ ਰੋਜ਼ਾਨਾ, ਉਹ ਸਾਰੇ ਪਾਏ ਹੋਏ ਆ।
ਠੀਕ ਹੈ ਜੀ।
ਇਸ ਕਰਕੇ ਇਸ ਪ੍ਰੋਡਕਟ ਦੇ ਰਿਜ਼ਲਟ ਬੜੇ ਸ਼ਾਨਦਾਰ ਹੈ। ਇੱਕ 300 ਰੁਪਏ ਕਿਲੋ ਵਾਲਾ ਪਾਊਡਰ ਵੀ ਇਹ ਰਿਜ਼ਲਟ ਨਹੀਂ ਦਿੰਦਾ ਜਿਹੜਾ ਇਹ ਦੇ ਦਿੰਦਾ ਹੈ।
ਨਹੀਂ ਦਿੰਦਾ, ਸਹੀ ਗੱਲ ਹੈ ਜੀ।
ਜਿਹੜੇ ਪਸ਼ੂ ਤੁਹਾਡੇ ਹੀਟ 'ਚ ਨਹੀਂ ਆ ਰਹੇ, ਜਿਹੜੇ ਪਸ਼ੂ ਤੁਹਾਡੇ ਬਾਰ-ਬਾਰ ਰਿਪੀਟ ਕਰ ਰਹੇ ਹੈ, ਜਿਹੜੇ ਪਸ਼ੂ ਤੁਹਾਡੇ ਲਿੱਸੇ ਹੈ, ਜਾਂ ਤੁਹਾਡੇ ਪਸ਼ੂ ਸੂਣ ਤੋਂ ਬਾਅਦ ਵੀ ਆਪਾਂ ਨੂੰ 4-4, 6-6 ਮਹੀਨੇ ਟੱਪ ਜਾਂਦੇ, ਬਣਦੇ ਹੀ ਨਹੀਂ, ਹੀਟ 'ਚ ਨਹੀਂ ਆਉਂਦੇ, ਹਰ ਜਗ੍ਹਾ ਤੇ ਕੰਮ ਕਰਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਇਹਨੂੰ ਤੁਸੀਂ 12 ਮਹੀਨੇ ਦੇ ਸਕਦੇ ਹੋ, ਬੰਦ ਕਰਨਾ ਹੀ ਨਹੀਂ ਹੈ।
ਓਕੇ ਜੀ।
ਵੱਡੇ ਪਸ਼ੂਆਂ ਨੂੰ ਤੁਸੀਂ 50 ਗ੍ਰਾਮ ਦੀ ਡੋਜ਼ ਦੇਣੀ ਹੈ, ਛੋਟੇ ਪਸ਼ੂ ਆਪਣੇ ਕੱਟੀਆਂ ਵੱਛੀਆਂ ਕੋ ਤੁਸੀਂ ਤਿਆਰ ਕਰਨੀ ਹੈ।
ਹਾਂਜੀ।
ਉਮਰ ਦੇ ਹਿਸਾਬ ਨਾਲ ਤੁਸੀਂ ਡੋਜ਼ ਦਿਓ। 1 ਸਾਲ ਤੋਂ ਉੱਪਰ ਕੋਈ ਵੀ ਤੁਹਾਡਾ ਬੱਚਾ ਹੈ, ਉਹਨੂੰ 50-50 ਗ੍ਰਾਮ ਦਿਓ। 6 ਮਹੀਨੇ ਤੋਂ 1 ਸਾਲ ਦੇ ਵਿੱਚ ਉਹਨੂੰ 25-25 ਗ੍ਰਾਮ ਦਿਓ।
ਠੀਕ ਹੈ।
ਔਰ ਅਗਰ ਕੋਈ ਬੱਚਾ ਤੁਹਾਡਾ 3 ਮਹੀਨੇ ਤੋਂ 6 ਮਹੀਨੇ ਦੇ ਵਿੱਚ ਹੈ, ਉਹਨੂੰ 15-15 ਗ੍ਰਾਮ ਦਿਓ।
ਠੀਕ ਹੈ ਜੀ।
ਬਹੁਤ ਸੋਹਣੇ ਰਿਜ਼ਲਟ ਹੈ ਵੀਰ ਜੀ।
ਜਿਹੜਾ ਇੱਕ ਜੀ, ਜਿਹੜਾ ਹੁਣ ਗਾਂ ਜਾਂ ਕੋਈ ਮੱਝ ਆ, ਉਹ ਰਿਪੀਟ ਹੁੰਦੀ ਹੈ ਜੀ। ਉਹ ਰਿਪੀਟ ਵਾਸਤੇ ਪੂਰਾ ਵਧੀਆ ਰਿਜ਼ਲਟ।
ਟੌਪ ਦਾ ਰਿਜ਼ਲਟ ਹੈ ਵੀਰ ਜੀ।
ਠੀਕ ਹੈ ਜੀ।
ਰਿਪੀਟਰ ਕੇਸਾਂ ਦੇ ਵਿੱਚ ਦੇਖੋ, ਸਾਡੇ ਕੋਲ ਤਾਂ ਲੋਕਾਂ ਦੇ ਫੋਨ ਆਉਂਦੇ ਆ।
ਠੀਕ ਹੈ ਜੀ।
ਲੋਕ ਰਿਵਿਊ ਦਿੰਦੇ ਆ, ਭਾਜੀ ਵੀ ਸਾਡਾ ਕੋਈ ਪਸ਼ੂ 8 ਮਹੀਨਿਆਂ ਤੋਂ ਰਿਪੀਟ ਕਰ ਰਿਹਾ ਸੀ, ਕੋਈ ਸਾਲ ਤੋਂ ਕਰ ਰਿਹਾ ਸੀ, ਬਣਿਆ ਹੀ ਨਹੀਂ ਸੀ।
ਹਾਂਜੀ।
ਉਹਨਾਂ ਨੇ ਇਹ ਪਾਊਡਰ ਪਾਇਆ ਜੀ 2-2, 3-3 ਮਹੀਨੇ।
ਠੀਕ ਹੈ ਜੀ।
ਤੇ ਜਿਹੜੇ ਕੋਈ ਮਤਲਬ ਮਿਨਰਲ ਡੈਫੀਸ਼ੀਐਂਸੀ ਕਰਕੇ ਅਗਰ ਪਸ਼ੂ ਰਿਪੀਟ ਕਰ ਰਿਹਾ, ਦੇਖੋ ਰਿਪੀਟਰ ਦੇ ਕਾਰਨ ਹੈ।
ਹਾਂਜੀ।
ਮਤਲਬ ਰਿਪੀਟ ਦਾ ਕੀ ਕਾਰਨ ਹੈ? ਜਿਵੇਂ ਮੰਨ ਲਓ ਤੁਹਾਡਾ ਪਸ਼ੂ ਕੋਈ ਬੱਚੇਦਾਨੀ ਦੇ ਵਿੱਚ ਇਨਫੈਕਸ਼ਨ ਹੈ, ਕੋਈ ਬੱਚੇਦਾਨੀ 'ਚ ਸੋਜ ਹੈ, ਠੀਕ ਹੈ ਜੀ, ਕੋਈ ਹਾਰਮੋਨਸ ਦਾ ਇੰਬੈਲੈਂਸ ਹੈ, ਉੱਥੇ ਦੇਖੋ ਟ੍ਰੀਟਮੈਂਟ ਦੇਖਣਾ ਪਏਗਾ ਕੀ ਕਰਨਾ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਲੇਕਿਨ ਜਿੱਥੇ ਤੁਹਾਡੀ ਧਾਤਾਂ ਦੀ ਕਮੀ ਕਰਕੇ, ਪੋਸ਼ਕ ਤੱਤਾਂ ਦੀ ਕਮੀ ਕਰਕੇ ਪਸ਼ੂ ਬਾਰ-ਬਾਰ ਰਿਪੀਟ ਕਰ ਰਿਹਾ ਹੈ, ਜਾਂ ਬੱਚੇਦਾਨੀ ਕਮਜ਼ੋਰ ਹੈ, ਉੱਥੇ ਮਿਨ 27 101% ਰਿਜ਼ਲਟ ਦੇਊਗਾ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਸ਼ਾਨਦਾਰ ਪ੍ਰੋਡਕਟ ਹੈ ਜੀ।
ਬਾਈ ਆਹ ਦੇਖ ਲਓ, ਜਮਾ ਪੂਰਾ ਇੱਕ ਨੰਬਰ ਤੇ ਚੱਲ ਰਿਹਾ ਮਿਨ 27, ਬਹੁਤ ਜ਼ਿਆਦਾ ਵਧੀਆ ਪ੍ਰੋਡਕਟ ਆ ਇਹ। ਇੱਕ ਜੀ ਤੁਹਾਡਾ ਜਿਹੜਾ H plus 50 gold ਹੈ ਜੀ, ਉਹਦੇ ਬਹੁਤ ਜ਼ਿਆਦਾ ਚਰਚੇ ਨੇ।
ਬਿਲਕੁਲ ਚਰਚੇ ਹੈ ਜੀ, ਕਿਉਂਕਿ ਚਰਚੇ ਤਾਂ ਹੈ ਵੀਰ ਜੀ ਕਿ ਅਸੀਂ ਇੱਕ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਇਹ ਪ੍ਰੋਡਕਟ ਲੈ ਕੇ ਆਏ ਹਾਂ ਜੀ।
ਠੀਕ ਹੈ ਜੀ।
ਮਾਰਕੀਟ ਦੇ ਵਿੱਚ ਤੁਸੀਂ ਦੇਖਿਆ ਹੋਣਾ ਹੈ, ਮਲਟੀਵਿਟਾਮਿਨ ਬਹੁਤ ਆਉਂਦੇ ਆ ਜੀ।
ਹਾਂਜੀ। ਹਾਂਜੀ ਹਾਂਜੀ।
ਕੋਈ 1200 ਦਾ, ਕੋਈ 1500 ਦਾ, ਕੋਈ 1000 ਦਾ, ਬਥੇਰੇ ਸਸਤੇ ਜੈਨਰਿਕ ਵੀ ਬਹੁਤ ਆਉਂਦੇ ਜੀ।
ਠੀਕ ਹੈ ਜੀ।
ਇਹ ਪ੍ਰੋਡਕਟ ਸਰ ਅਸੀਂ ਫਾਰਮਰ ਨੂੰ ਇੱਕ ਤਾਂ ਰੀਜ਼ਨੇਬਲ ਪ੍ਰਾਈਸ ਵਿੱਚ, ਇੱਕ ਕੁਆਲਿਟੀ ਬੜੀ ਪ੍ਰੀਮੀਅਮ ਰੱਖੀ ਹੈ। ਕੀ ਰੱਖਿਆ ਸਰ? ਨੇੜੇ ਕਰਕੇ ਦਿਖਾਇਓ। ਵਿਟਾਮਿਨ H ਇਹਦੇ ਚ ਇੱਕ ਅਸੀਂ ਜਿਹੜਾ ਦਿੱਤਾ ਬਾਇਓਟਿਨ ਆਪਾਂ ਜਿਹਨੂੰ ਕਹਿੰਦੇ ਆ, 1500 ਮਾਈਕਰੋਗ੍ਰਾਮ ਪਰ ml।
ਹਾਂਜੀ। ਠੀਕ ਹੈ ਜੀ।
ਮਤਲਬ ਤੁਸੀਂ ਅਗਰ ਦੋ ਟਾਈਮ ਪਸ਼ੂ ਨੂੰ ਦੇਤਾ, 10 ml ਸਵੇਰੇ, 10 ml ਸ਼ਾਮ ਨੂੰ, ਤੇ ਪਸ਼ੂ ਨੂੰ ਮਿਲਦਾ 30 mg daily ਦਾ।
ਹਾਂਜੀ। ਅੱਛਾ ਜੀ।
ਤੇ ਪਸ਼ੂ ਦੀ ਜਿਹੜੀ ਜ਼ਰੂਰਤ ਹੈ ਉਹ ਹੈ 20 mg ਦੀ। ਮਤਲਬ ਉਸ ਤੋਂ ਵੀ ਇਹ 10 mg ਫਾਲਤੂ ਮਿਲੇਗਾ।
ਠੀਕ ਹੈ ਜੀ।
ਔਰ ਬਾਇਓਟਿਨ ਇੱਕ ਐਸੀ ਚੀਜ਼ ਹੈ ਜਿਹੜੀ ਪਸ਼ੂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ, ਸੂਣ ਤੋਂ ਪਹਿਲੇ ਵੀ ਚਾਹੀਦਾ ਤੇ ਸੂਣ ਤੋਂ ਬਾਅਦ ਵੀ ਚਾਹੀਦਾ।
ਠੀਕ ਹੈ ਜੀ।
ਅੱਛਾ, ਇਹ ਬਾਇਓਟਿਨ ਤਾਂ ਚਲੋ ਇਹ ਐਕਸਟਰਾ ਮਿਲੇਗਾ ਮਿਲੇਗਾ, ਉਹਦੇ ਨਾਲ selenium, vitamin E, vitamin A, vitamin D3, chromium, Zinc, methyl cobalamin, nervine tonic plus flax oil।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਇਹ ਮਤਲਬ ਇਹਦਾ ਇੱਕ ਫਾਰਮੂਲਾ ਅਸੀਂ ਤਿਆਰ ਕੀਤਾ ਕਿ ਇਹਨੂੰ ਤੁਸੀਂ ਗਰੋਥ ਵਾਸਤੇ ਵੀ ਯੂਜ਼ ਕਰ ਸਕਦੇ ਹੋ, ਜਿਵੇਂ ਕੱਟੀਆਂ ਵੱਛੀਆਂ ਤੁਸੀਂ ਤਿਆਰ ਕਰਨੀ ਹੈ।
ਹਾਂਜੀ।
ਸੂਣ ਤੋਂ ਪਹਿਲੇ ਕਈ ਆਪਣੇ ਫਾਰਮਰ ਜਿਹੜੇ ਭਰਾ ਲੇਵਾ ਵਧਾਉਣ ਵਾਸਤੇ ਜਾਂ ਥਣਾਂ ਵਾਸਤੇ ਜਾਂ ਕੋਈ ਬੋਡੀ ਦੇ ਵਿਕਾਸ ਵਾਸਤੇ ਪਾਉਂਦੇ ਆ, ਉਹਦੇ 'ਚ ਵੀ ਕੰਮ ਕਰੂਗਾ।
ਹਾਂਜੀ।
ਬੱਚੇ ਦੀ ਜਿਹੜੀ ਅੰਦਰ ਗਰੋਥ ਹੋ ਰਹੀ ਹੈ, ਸੋਹਣੀ ਹੋਏਗੀ।
ਹਾਂਜੀ।
ਸੂਣ ਤੋਂ ਬਾਅਦ ਪਸ਼ੂ ਨੂੰ ਕੋਈ ਮੈਸਟਾਈਟਿਸ ਦੀ ਦਿੱਕਤ ਬਹੁਤ ਘੱਟ ਹੈ।
ਠੀਕ ਹੈ ਜੀ।
ਚਾਂਸ ਹੀ ਨਹੀਂ ਹੁੰਦੇ।
ਠੀਕ ਹੈ
ਔਰ ਸੂਣ ਤੋਂ ਬਾਅਦ ਪਸ਼ੂ ਦੁੱਧ ਤੇ ਬਹੁਤ ਵਧੀਆ ਚੱਲਦਾ ਹੈ, ਜੇਰ ਨਹੀਂ ਅਟਕਦੀ, ਜੇਰ ਬੜੇ ਆਰਾਮ ਨਾਲ ਪੈ ਜਾਂਦੀ ਹੈ।
ਠੀਕ ਹੈ ਜੀ।
ਔਰ ਪਸ਼ੂ ਦੀ ਸਰੀਰ ਦੇ ਉੱਤੇ ਜਿਹੜੀ ਚਮਕ ਹੈ, ਬਹੁਤ ਜ਼ਬਰਦਸਤ ਰਹਿੰਦੀ ਹੈ।
ਠੀਕ ਹੈ ਜੀ।
ਸੋ ਇਹ ਸਾਡਾ ਪ੍ਰੋਡਕਟ ਅੱਜ ਦੇ ਟਾਈਮ ਦੇ ਵਿੱਚ ਸਰ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਲੋਕਾਂ ਦਾ ਫੇਵਰੇਟ ਬ੍ਰਾਂਡ।
ਜਮਾ ਨੰਬਰ 1 ਬਾਈ। ਤੁਸੀਂ ਮੈਨੂੰ ਕਹਿੰਦੇ ਹੋ ਬਾਈ, ਹਰ ਇੱਕ ਮੈਸੇਜ ਕਰਦਾ ਬਾਈ, ਤੁਸੀਂ ਭੰਬੋਲੇ ਨੂੰ ਕੀ ਪਾਉਣੇ ਹੋ?
ਹਾਂਜੀ।
ਬਾਈ ਮੈਂ ਤੁਹਾਨੂੰ ਜਿੱਥੇ ਮਰਜ਼ੀ ਕਸਮ ਵੀ ਖਾ ਸਕਦਾ ਬਾਈ, ਮੈਂ ਇਹ ਚੀਜ਼ ਬੱਸੇ ਮੈਂ ਭੰਬੋਲੇ ਨੂੰ ਆਹ ਯੂਜ਼ ਕਰਦਾ ਵੀਰੇ। ਘਰੇ ਖਾਲੀ ਲੀਟਰ ਦਿਖਾ ਦੂੰਗਾ, ਵੀਡੀਓ ਦਿਖਾ ਦੂੰ ਬਾਈ, ਬਹੁਤ ਵੀਡੀਓ ਪਾਈਆਂ ਨੇ ਮੈਂ। H plus 50 gold ਪਾਉਣਾਗਾ। ਤੁਹਾਨੂੰ ਮੈਂ ਪਹਿਲਾਂ ਵੀ ਵੀਰੇ ਤੁਹਾਨੂੰ ਮੈਸੇਜ ਤੇ ਵੀ ਦੱਸਦਾ ਹਨਾ, ਪਾਉਂਦਾ ਵੀ ਦਿਖਾਉਣਾ। ਹੁਣ ਧਨੌਲੇ ਮੇਲਾ ਜਿੱਤਣਾ ਬਾਈ ਉਹ ਕੱਟੇ ਨੇ, ਮੈਂ ਮਾਣ ਕਰਕੇ ਕਹਿਣਾ, H plus 50 gold ਚੱਲ ਰਿਹਾ ਉਹਨੂੰ।
ਸਾਰਿਆਂ ਨੂੰ ਵੀਰੇ ਤੁਸੀਂ ਵਰਤੋ ਜਰਾ ਇੱਕ ਵਾਰ, ਇਹਦਾ ਰਿਜ਼ਲਟ ਜ਼ਰੂਰ ਦੇਖੋ। ਇੱਕ ਵਾਰ 'ਚ ਹੀ ਤੁਹਾਨੂੰ 1 ਲੀਟਰ ਨਹੀਂ ਪਤਾ ਲੱਗ ਜੂ
ਔਰ ਤੁਸੀਂ ਰੈਗੂਲਰ ਯੂਜ਼ ਕਰ ਰਹੇ ਹੋ ਵੀਰ ਜੀ?
ਜਮਾ ਰੈਗੂਲਰ।
ਤੁਸੀਂ ਲਗਭਗ 1 ਸਾਲ 1.5 ਸਾਲ ਹੋ ਗਿਆ, ਇਹ ਬੰਦ ਹੀ ਨਹੀਂ ਕਰਿਆ ਆਪਣੇ।
ਨਹੀਂ, ਜਮਾ ਹੀ ਨਹੀਂ ਬੰਦ ਕਰਿਆ ਜੀ।
ਹਾਂਜੀ, ਬਹੁਤ ਅੱਛਾ ਪ੍ਰੋਡਕਟ ਹੈ।
ਹਾਂਜੀ।
ਅੱਛਾ ਵੀਰ ਜੀ, ਇੱਕ ਇਹਦੇ ਚ ਮੈਂ ਤੁਹਾਨੂੰ ਦੱਸ ਦੇਣਾ, ਆਪਣੀ ਕੰਪਨੀ ਨੇ ਨਾ ਇੱਕ ਵੱਡਾ ਪੈਕ ਵੀ ਲਾਂਚ ਕੀਤਾ 5 ਲੀਟਰ ਦਾ।
ਠੀਕ ਹੈ ਜੀ।
H plus 50 gold, ਇਹ ਉਹ ਜਿਹੜੇ ਆਪਣੇ ਫਾਰਮਰ ਰੈਗੂਲਰ ਪਾ ਰਹੇ ਨੇ, ਜਿਨ੍ਹਾਂ ਦੇ ਕੋਲ ਦੋ ਤਿੰਨ ਪਸ਼ੂ ਸੂਣ ਵਾਲੇ ਹੁੰਦੇ ਆ, ਜਿਹੜੇ ਵੱਡੇ ਫਾਰਮਰ ਨੇ, ਜਿਨ੍ਹਾਂ ਕੋਲ 8-10 ਪਸ਼ੂ ਨੇ, ਕਈ ਵਾਰੀ ਦੋ ਤਿੰਨ ਪਸ਼ੂ ਇਕੱਠੇ ਸੂਣ ਵਾਲੇ ਹੁੰਦੇ ਆ, ਉਹਨਾਂ ਨੂੰ ਫਿਰ ਲੀਟਰ ਦੀ ਪੈਕਿੰਗ ਅਲੱਗ-ਅਲੱਗ ਲੈਣੀ ਪੈਂਦੀ ਭਾਜੀ।
ਹਾਂਜੀ ਹਾਂਜੀ, ਹਾਂਜੀ, ਹੁੰਦੇ ਆ, ਸਹੀ।
ਉਹ 5 ਲੀਟਰ ਦੀ ਪੈਕਿੰਗ ਇਕੱਠੀ ਲੈਣ, ਇੱਕ ਤਾਂ ਰੇਟ ਠੀਕ ਪੈਂਦਾ ਹੈ।
ਹਾਂਜੀ।
ਠੀਕ ਹੈ ਜੀ, ਔਰ ਇੱਕ ਇਹ ਚੱਲ ਜਾਂਦਾ 2-3 ਮਹੀਨੇ।
ਠੀਕ ਹੈ ਜੀ।
ਸੋ ਇਹ ਵੱਡਾ ਪੈਕਿੰਗ ਆਪਣਾ ਇਕਨੋਮਿਕਲ ਪੈਕ ਕਹਿੰਦੇ ਆਪਾਂ ਇਹਨੂੰ।
ਹਾਂਜੀ।
ਇਹ ਬਿਲਕੁਲ ਰੀਜ਼ਨੇਬਲ ਪ੍ਰਾਈਸ 'ਚ ਫਾਰਮਰ ਨੂੰ ਮਿਲ ਜਾਏਗਾ ਜੀ।
ਬਾਈ ਇੱਕ ਗੱਲ ਵਿਚਾਲੇ ਆਈ ਤੁਹਾਡੀ, 1 ਮਿੰਟ।
ਹਾਂਜੀ।
ਇੱਕ ਬਾਈ ਵਿੱਚ ਵੀਰ ਕਹਿ ਜਾਂਦੇ ਨੇ ਹਨਾ, ਉਹ ਸੂਣ ਤੋਂ 15 ਦਿਨ ਪਹਿਲਾਂ ਪਾ ਦਿੰਦੇ ਨੇ, ਬਾਅਦ ਚੋਂ ਬਾਈ ਕਹਿੰਦੇ ਨੇ ਬਾਈ ਯਾਰ ਰਿਜ਼ਲਟ ਤਾਂ ਮਿਲਿਆ ਨਹੀਂ ਉਹਦਾ। ਬਾਈ ਘੱਟੋ ਘੱਟ 2 ਮਹੀਨੇ ਪਹਿਲਾਂ ਪਾਉਣਾ ਸਟਾਰਟ ਕਰੋ, ਇੱਕ ਪਸ਼ੂ ਨੂੰ 2 ਲੀਟਰ ਪਾਓ, ਫੇਰ ਤੁਸੀਂ ਰਿਜ਼ਲਟ ਮਿਲੂਗਾ ਤੁਹਾਨੂੰ।
ਬਿਲਕੁਲ ਜੀ, ਬਿਲਕੁਲ।
ਬਾਕੀ ਬਾਈ ਹੋਰ ਦੱਸੋ ਜੀ ਇਹਦੇ ਫਾਇਦੇ।
ਫਾਇਦੇ ਵੀਰ ਜੀ ਇਹਦੇ ਸਾਰੇ ਤੁਹਾਨੂੰ ਦੱਸ ਹੀ ਤੇ ਮੈਂ ਵੀ ਇਹਨੂੰ ਤੁਸੀਂ ਲੇਵਾ ਵਧਾਉਣ ਵਾਸਤੇ ਜਿਵੇਂ ਆਪਾਂ ਯੂਜ਼ ਕਰਦੇ ਆ, ਜੇ ਬੱਚੇ ਤਿਆਰ ਕਰਨੇ ਆ ਤੁਸੀਂ 4 ਚੌਥੇ ਮਹੀਨੇ ਤੋਂ ਸਟਾਰਟ ਕਰ ਸਕਦੇ ਹੋ, ਡੋਜ਼ ਉਸ ਹਿਸਾਬ ਨਾਲ ਦੇ ਦਿਓ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਜੇਕਰ ਕੋਈ ਆਪਣੇ ਪਸ਼ੂਆਂ ਦੇ ਪਿੰਡੇ ਦੇ ਉੱਤੇ ਚਮਕ ਨਹੀਂ ਹੈ, ਚਮੜੀ ਆਪਾਂ ਖੁਸ਼ਕ ਜੀ ਰਹਿੰਦੀ ਹੈ, ਪੂਰਾ ਐਂ ਚਮਕ ਲਿਆਣੀ ਹੈ, ਜਿਵੇਂ ਆਪਣੇ ਭਮੋਲੇ ਤੇ ਤੁਸੀਂ ਕਦੇ ਤੇਲ ਨਹੀਂ ਲਾਇਆ ਲੇਕਿਨ ਉਹਦੇ ਤੇ ਐਂ ਲੱਗਦਾ ਜਿਵੇਂ ਪੂਰਾ ਚਮਕ ਮਾਰ ਰਿਹਾ ਹੈ।
ਹਾਂਜੀ, ਨਾ, ਜਮਾ ਨਹੀਂ ਲਾਇਆ, ਹਾਂਜੀ।
ਇਹ ਇਹਦੇ ਚ ਜਿਹੜਾ ਫਾਰਮੂਲਾ ਜਿਵੇਂ ਜ਼ਿੰਕ ਪਾਇਆ ਜੀ, ਸਲੇਨੀਅਮ ਪਾਇਆ, ਉਹ ਚਮਕ ਲਿਆਉਣ ਵਾਸਤੇ ਹੈ ਜੀ।
ਹਾਂਜੀ, ਚਮਕ ਲਿਆਉਣ ਵਾਸਤੇ।
ਬਾਕੀ ਵਿਟਾਮਿਨ ਏ ਵੀ ਹੈ ਜੀ ਨਾਲ, ਉਹ ਵੀ ਜ਼ਰੂਰੀ ਹੈ।
ਹਾਂਜੀ।
ਠੀਕ ਹੈ ਜੀ, ਵਿਟਾਮਿਨ ਐਚ ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਜਿਹੜਾ ਕਿ ਸਾਰਿਆਂ ਨਾਲੋਂ ਜ਼ਿਆਦਾ ਇਸ ਪ੍ਰੋਡਕਟ ਵਿੱਚ ਪਾਇਆ ਹੋਇਆ ਹੈ।
ਠੀਕ ਹੈ ਜੀ। ਇੱਕ ਜੀ ਇਹ ਆਪਾਂ ਛੋਟੇ ਬੱਚੇ ਨੇਗੇ, ਉਹਨਾਂ ਨੂੰ ਆਪਾਂ 3-4 ਮਹੀਨਿਆਂ ਤੋਂ ਬਾਅਦ ਇਹ ਸਟਾਰਟ ਕਰ ਸਕਦੇ ਹਾਂ?
ਹਾਂਜੀ, ਬਿਲਕੁਲ ਕਰ ਸਕਦੇ ਹੋ ਜੀ।
ਠੀਕ ਹੈ ਜੀ।
ਹਾਂਜੀ, ਪਰ ਡੋਜ਼ ਉਹਨੂੰ ਤੁਸੀਂ 2 ml ਤੋਂ ਸਟਾਰਟ ਕਰਨੀ ਹੈ।
ਠੀਕ ਹੈ ਜੀ।
ਉਹਦੀ ਉਮਰ ਦੇ ਹਿਸਾਬ ਨਾਲ ਡੋਜ਼ ਵਧਾਉਂਦੇ ਗਏ।
ਠੀਕ ਹੈ ਜੀ। ਇੱਕ ਜੀ ਇਹ ਜਿਹੜਾ ਕਾਫ ਐਕਟਿਵ ਗੋਲਡ ਹੈ ਜੀ, ਇਹਦੀ ਗੱਲ ਕਰੀਏ ਜੀ, ਇਹਨੂੰ ਲਾਂਚ ਹੋਏ ਨੂੰ ਮੈਨੂੰ ਲੱਗਦਾ ਤਕਰੀਬਨ ਥੋੜਾ ਚਿਰ ਹੀ ਹੋਇਆ ਜੀ।
ਹਾਂਜੀ ਵੀਰ ਜੀ, ਨਹੀਂ, ਇਹ ਸਰ ਪਹਿਲੇ ਸਾਡਾ ਪੁਰਾਣਾ ਪ੍ਰੋਡਕਟ ਆਂਦਾ ਸੀ ਕਾਫ ਐਕਟਿਵ ਦੇ ਨਾਮ ਤੇ, ਲੇਕਿਨ ਅਸੀਂ ਇਹਨੂੰ ਹੁਣ ਅਪਗ੍ਰੇਡ ਕਰਕੇ ਇਹਨੂੰ ਹਾਈ ਪਾਵਰ ਦੇ ਵਿੱਚ ਇਹਦੇ ਚ ਹੋਰ ਵਧੀਆ ਫਾਰਮੂਲੇਸ਼ਨ ਬਣਵਾ ਕੇ ਲੈ ਕੇ ਆਏ ਆ ਕੰਪਨੀ ਵੀ, ਇਹਦੇ ਵਿੱਚ ਜਿਹੜਾ ਫਾਰਮੂਲਾ ਐਡ ਹੋਰ ਕੀਤਾ ਗਿਆ ਹੈ।
ਠੀਕ ਹੈ ਜੀ। ਠੀਕ ਹੈ।
ਇਹ ਕਾਫ ਐਕਟਿਵ ਗੋਲਡ ਦੇ ਵਿੱਚ ਕੰਪਨੀ ਨੇ ਲਾਂਚ ਕੀਤਾ ਜੀ।
ਠੀਕ ਹੈ ਜੀ।
ਇਹਦੇ ਚ ਸਰ ਇਹੋ ਜਿਹੇ ਤੱਤ ਪਾਏ ਆ ਜਿਹੜੇ ਕਿ ਇੱਕ ਛੋਟਾ ਬੱਚਾ ਹੈ, ਮੰਨ ਲਓ ਜਿਵੇਂ ਆਪਣੇ ਦਿਮਾਗ 'ਚ ਰਹਿੰਦਾ, ਕਿਸਾਨ ਵੀਰ ਕਹਿੰਦੇ ਨੇ ਜਾਂ ਆਪਣੀਆਂ ਭੈਣਾਂ ਸੋਚਦੀਆਂ ਵੀ ਆਪਣੇ ਪਸ਼ੂ ਨੂੰ ਜਿਵੇਂ ਬੱਚਾ ਹੋਇਆ, ਜਿਵੇਂ ਡਿਲੀਵਰੀ ਹੋਈ, ਉਹਨੂੰ ਪਹਿਲੇ ਦਿਨ ਤੋਂ ਕੀ ਪਾਈਏ?
ਹਾਂਜੀ।
ਇਹ ਉਹਦੇ ਵਾਸਤੇ ਪ੍ਰੋਡਕਟ ਹੈ।
ਹਾਂ, ਪਹਿਲੇ ਦਿਨ ਤੋਂ ਫੀਡ ਤਾਂ ਪਾ ਨਹੀਂ ਸਕਦੇ।
ਪਹਿਲੇ ਦਿਨ ਤੋਂ ਨਹੀਂ ਪਾ ਸਕਦੇ, ਕਿਉਂਕਿ ਵੰਡ ਆਪਾਂ ਪਾ ਨਹੀਂ ਸਕਦੇ, ਫੀਡ ਪਸ਼ੂ ਖਾ ਨਹੀਂ ਸਕਦਾ, ਕਿਉਂਕਿ ਉਹ ਖਾਏਗਾ ਉਹਨੂੰ ਹਜਮ ਹੀ ਨਹੀਂ ਹੋਣੀ, ਉਹਦਾ ਪੇਟ ਲਟਕ ਜਾਏਗਾ।
ਨਹੀਂ ਆਉਂਦੀ, ਸਹੀ ਗੱਲ।
ਪਹਿਲੇ ਦਿਨ ਤੋਂ ਉਹਦੇ ਗਰੋਥ ਵਾਸਤੇ ਜਾਂ ਉਹਦਾ ਵਜਨ ਵੱਧ ਜੇ, ਉਹਦੀ ਹਾਈਟ ਵਧੀਆ ਨਿਕਲ ਕੇ ਆ ਜੇ, ਉਹਦਾ ਸਰੀਰ ਵੀ ਭਰਿਆ ਭਰਿਆ ਰਹੇ, ਉਹਦੇ ਵਾਸਤੇ ਕਾਫ ਐਕਟਿਵ ਗੋਲਡ ਪਾਓ।
ਹਾਂਜੀ, ਹਾਂਜੀ, ਠੀਕ ਹੈ ਜੀ।
ਇਹ ਵੀਰ ਜੀ ਕੀ ਹੈ, ਜਿਵੇਂ ਪਹਿਲੇ ਦਿਨ ਆਪਣੀ ਡਿਲੀਵਰੀ ਹੋ ਗਈ, ਪਹਿਲੇ ਦਿਨ ਆਪਾਂ ਕੀ ਹੈ ਕਿ ਆਪਣੇ ਬੱਚੇ ਨੂੰ ਜਿਵੇਂ ਆਪਾਂ ਬੌਲਾ ਪਿਆ ਦਿੰਦੇ ਆ, ਜਿਹਨੂੰ ਆਪਾਂ ਠੀਸ ਵੀ ਕਹਿ ਦਿੰਦੇ ਆ, ਤੁਸੀਂ ਲੀਟਰ 1.5 ਲੀਟਰ ਜਿੰਨਾ ਪਿਆਣਾ ਪਿਆਓ।
ਹਾਂਜੀ, ਹਾਂਜੀ।
ਅਗਲੇ ਦਿਨ ਤੋਂ ਤੁਸੀਂ ਇਹ ਸਟਾਰਟ ਕਰ ਦਿਓ।
ਠੀਕ ਹੈ ਜੀ।
ਇਹ ਤੁਸੀਂ ਇੱਕ ਦਿਨ ਤੋਂ ਲੈ ਕੇ 15 ਦਿਨ ਤੱਕ ਪਿਆਣਾ, 5 ml ਸਵੇਰ, 5 ml ਸ਼ਾਮ ਨੂੰ।
ਠੀਕ ਹੈ ਜੀ।
ਜਦੋਂ ਤੁਹਾਡਾ ਕਾਫ 10 ਦਿਨ ਦਾ ਹੋ ਗਿਆ।
ਹਾਂਜੀ।
ਡਿਵਰਮਰ ਦੇਣਾ ਇੱਕ। ਜਦੋਂ ਤੁਹਾਡਾ ਕਾਫ 10 ਦਿਨ ਦਾ ਹੋ ਗਿਆ, ਇੱਕ ਆਹ ਪੇਟ ਦੇ ਕੀੜਿਆਂ ਦੀ ਦਵਾਈ ਆਉਂਦੀ ਹੈ ਜੀ ਨਾਲ ਹਰਬਾਜੋਲ, ਇਹ ਇਹਦੇ ਨਾਲ ਫ੍ਰੀ ਮਿਲੇਗੀ।
ਹਾਂਜੀ, ਠੀਕ ਹੈ ਜੀ।
ਤੁਸੀਂ ਜਿੱਥੇ ਵੀ ਮੈਡੀਕਲ ਤੋਂ ਲੈਣਾ ਹੈ, ਇਹਦੇ ਉੱਤੇ ਵੀ ਲਿਖਿਆ ਹੋਇਆ, ਦੇਖੋ ਫੋਟੋ ਬਣੀ ਹੋਈ ਹੈ।
ਹਾਂਜੀ।
ਤੁਸੀਂ ਵੇਖ ਕੇ ਮੰਗ ਕੇ ਲੈਣੀ ਹੈ ਨਾਲ ਵੀ ਕੀੜਿਆਂ ਦੀ ਦਵਾਈ ਦਿਓ।
ਠੀਕ ਹੈ।
ਇਹ ਜਿਹੜੀ ਇਹਦੇ ਨਾਲ ਫ੍ਰੀ ਹੈ।
ਠੀਕ ਹੈ ਜੀ।
ਤੁਸੀਂ 10ਵੇਂ ਦਿਨ ਇਹ ਪੂਰੀ ਦੀ ਪੂਰੀ ਸ਼ੀਸ਼ੀ ਕਾਫ ਨੂੰ ਪਿਆ ਦੇਣੀ ਹੈ ਤਾਂ ਕਿ ਉਹਦੇ ਪੇਟ ਦੇ ਅੰਦਰ ਕੋਈ ਵੀ ਕੀੜੇ ਹੈ, ਮਲਾਪਾ ਹੈ, ਖਤਮ ਹੋ ਜਾਣ।
ਖਤਮ ਹੋ ਜਾਏ।
ਇਹ ਚਾਲੂ ਰੱਖਣਾ, ਬੰਦ ਨਹੀਂ ਕਰਨਾ।
ਠੀਕ ਹੈ ਜੀ।
15 ਦਿਨ ਤੋਂ ਬਾਅਦ ਇਹਦੀ ਡੋਜ਼ ਵਧਾ ਕੇ ਤੁਸੀਂ ਕਰ ਦੇਣੀ ਹੈ 15 ml ਸਵੇਰੇ, 15 ml ਸ਼ਾਮ ਨੂੰ।
ਠੀਕ ਹੈ ਜੀ।
ਫਿਰ ਇਹਦੇ 15 ਦਿਨ ਤੋਂ ਲੈ ਕੇ ਤੇ ਜਦੋਂ ਤੱਕ ਉਹ 1 ਮਹੀਨੇ ਦਾ ਨਹੀਂ ਹੁੰਦਾ, ਫਿਰ ਇਹਦੀ ਡੋਜ਼ ਇੰਨੀ ਰੱਖਣੀ ਹੈ। 1 ਮਹੀਨੇ ਤੋਂ ਬਾਅਦ ਇਹਦੀ ਡੋਜ਼ ਕਰ ਦੇਣੀ 20 ml ਸਵੇਰੇ ਸ਼ਾਮ।
ਠੀਕ ਹੈ ਜੀ।
ਬਾਕੀ ਇਹਦੇ ਉੱਤੇ ਵੀਰ ਜੀ ਤੁਸੀਂ ਨੇੜੇ ਕਰਕੇ ਦਿਖਾ ਦਿਓ।
ਹਾਂਜੀ।
ਸਾਰਾ ਡੋਜ਼ ਮੈਂਸ਼ਨ ਕੀਤੀ ਹੋਈ ਹੈ ਕਿ ਵੀ ਕਿਸੇ ਵੀਰ ਭਰਾ ਨੂੰ ਵੀ ਪੜਨ ਦੇ ਵਿੱਚ ਜਾਂ ਇਹ ਨਾ ਸਮਝ ਆਏ ਵੀ ਕਿਵੇਂ ਦੇਣੀ ਹੈ, ਕਿਵੇਂ ਨਹੀਂ ਦੇਣੀ, ਸਾਰਾ ਲਿਖਿਆ ਹੋਇਆ ਵੀਰ ਜੀ ਇਹਦੇ।
ਲੋ ਬਾਈ, ਸਾਰਾ ਪੰਜਾਬੀ ਦੇ ਵਿੱਚ, ਹਿੰਦੀ ਦੇ ਵਿੱਚ ਲਿਖਿਆ ਹੋਇਆ।
ਵੀ ਕਿੰਨੇ ਦਿਨ ਤੋਂ ਕਿੰਨੀ ਡੋਜ਼ ਦੇਣੀ ਹੈ।
ਠੀਕ ਹੈ ਜੀ।
ਔਰ ਇੱਕ ਵੀਰ ਜੀ ਇਹ ਹੈ, 3 ਮਹੀਨੇ 'ਚ ਤੁਸੀਂ 3 ਲੀਟਰ ਦਾ ਇਹਦਾ ਕੋਰਸ ਕਰਾਉਣਾ ਹੈ।
ਠੀਕ ਹੈ ਜੀ।
3 ਮਹੀਨੇ ਇਹ ਦਿਓ ਕਾਫ ਐਕਟਿਵ ਗੋਲਡ। ਜਦੋਂ ਆਪਣਾ ਕਾਫ 3 ਮਹੀਨੇ ਦਾ ਹੋ ਜਾਏ, ਉਸ ਤੋਂ ਬਾਅਦ ਤੁਸੀਂ ਮਿਨ 27 ਪਾਊਡਰ ਤੇ H plus 50 gold ਸ਼ੁਰੂ ਕਰ ਦਿਓ।
ਠੀਕ ਹੈ ਜੀ। ਠੀਕ ਹੈ ਜੀ।
ਡੋਜ਼ ਉਸੇ ਹਿਸਾਬ ਨਾਲ, ਮਿਨ 27 ਇੱਕ ਇੱਕ ਚਮਚਾ ਸਵੇਰੇ ਸ਼ਾਮ।
ਠੀਕ ਹੈ ਜੀ।
H plus 50 gold ਸਿਰਫ 2 ml ਸਵੇਰੇ ਸ਼ਾਮ।
ਠੀਕ ਹੈ ਜੀ।
ਔਰ ਇਹ ਤੁਸੀਂ ਰੈਗੂਲਰ ਦਿੰਦੇ ਰਹੋ, ਬੰਦ ਨਾ ਕਰਿਓ, ਬੱਚਾ ਬਹੁਤ ਸੋਹਣਾ ਤਿਆਰ ਹੋਏਗਾ ਜੀ ਤੁਹਾਡਾ।
ਠੀਕ ਹੈ ਜੀ।
ਹਾਂਜੀ।
ਇੱਕ ਸਰ ਵਿੱਚ ਬਹੁਤ ਮੈਸੇਜ ਕਰਦੇ ਨੇ ਬਾਈ ਵੀ ਬਾਈ ਸਾਡੇ ਪਸ਼ੂ ਦੀ ਫੈਟ ਘੱਟ ਆਉਂਦੀ ਆ, ਸਾਡਾ ਪਸ਼ੂ ਇੱਕੇ ਲਗਤ ਦੁੱਧ ਬਹੁਤ ਜ਼ਿਆਦਾ ਘਟ ਗਿਆ, 2 ਮਹੀਨੇ ਹੋਏ ਨੇ ਸੂਈ ਨੂੰ।
ਜੀ।
ਉਹਦੇ ਵਾਸਤੇ ਕੋਈ
ਉਹਦੇ ਵਾਸਤੇ ਪ੍ਰੋਡਕਟ ਆਂਦਾ ਜੀ ਸਾਡੇ ਕੋਲ। ਇੱਕ ਸਾਡਾ ਮਿਲਕ ਸ਼ੋਟ ਪਾਊਡਰ ਆਂਦਾ ਵੀਰ ਜੀ।
ਠੀਕ ਹੈ ਜੀ।
ਮਿਲਕ ਸ਼ੋਟ ਪਾਊਡਰ ਹੈ ਤੇ ਇੱਕ ਇਹਦੇ ਨਾਲ ਸਾਡੀਆਂ ਮਿਲਕ ਸ਼ੋਟ ਦੀਆਂ ਗੋਲੀਆਂ ਨੇ।
ਠੀਕ ਹੈ ਜੀ।
ਜਿਹੜਾ ਪਸ਼ੂ ਸੱਜਰ ਸੂਇਆ ਆਪਣਾ, ਉਹਦਾ ਦੁੱਧ ਨਹੀਂ ਵੱਧ ਰਿਹਾ, ਫੈਟ ਨਹੀਂ ਵੱਧ ਰਹੀ, ਜਾਂ ਕਈ ਵਾਰੀ ਪਿਛਲੇ ਸੂਏ ਤੋਂ ਇਸ ਸੂਏ ਤੋਂ ਦੁੱਧ ਘੱਟ ਦੇ ਰਿਹਾ ਆਪਣਾ ਪਸ਼ੂ, ਜਾਂ ਕਈ ਵਾਰੀ ਆਪਾਂ ਦੇਖਦੇ ਹਾਂ ਵੀ ਦੁੱਧ 'ਚ ਘਿਓ ਘੱਟ ਨਿਕਲਦਾ ਹੈ, ਜਾਂ ਆਪਣਾ ਪਸਮਾ ਠੀਕ ਨਹੀਂ ਹੈ ਪਸ਼ੂ ਦਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਇਹ 100 ਗ੍ਰਾਮ ਪਾਊਡਰ ਦੇਣਾ, ਇੱਕ ਗੋਲੀ ਦੇਣੀ ਹੈ।
ਹਾਂਜੀ।
ਇੱਕ ਖੁਰਾਕ ਸਵੇਰੇ ਦੇਣੀ ਹੈ, ਇੱਕ ਸ਼ਾਮ ਨੂੰ ਦੇਣੀ ਹੈ।
ਠੀਕ ਹੈ ਜੀ।
ਇਹ ਤਾਂ ਹੋ ਗਿਆ ਦੁੱਧ ਤੇ ਫੈਟ ਵਾਸਤੇ।
ਠੀਕ ਹੈ ਜੀ।
ਕਈ ਵੀਰ ਭਰਾਵਾਂ ਦੇ ਬੜੇ ਫੋਨ ਆਉਂਦੇ ਨੇ ਜੀ, ਸਾਡਾ ਪਸ਼ੂ ਬੱਚਾ ਭੁੱਲ ਗਿਆ, ਜਾਂ ਬੱਚਾ ਮਰ ਗਿਆ, ਜਾਂ ਕਈ ਛੜ ਮਾਰਦੇ ਪਲੂਣ, ਮੈਂ ਬੜੇ ਵੇਖੇ ਪਲੂਣ ਝੋਟੀਆਂ, ਮਤਲਬ ਛੜ ਮਾਰਦੇ ਬੱਚਾ ਨੇੜੇ ਨਹੀਂ ਲੱਗਣ ਦਿੰਦੇ।
ਹਾਂਜੀ, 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 ਹਾਂਜੀ।
ਤੇ ਲੋਕ ਕੀ ਕਰਦੇ, ਟੀਕਾ ਲਾਣਾ ਸ਼ੁਰੂ ਕਰ ਦਿੰਦੇ ਆ।
ਹਾਂਜੀ, ਸਹੀ
ਟੀਕਾ ਲਾ ਕੇ ਦੁੱਧ ਨਹੀਂ ਕੱਢਣਾ ਚਾਹੀਦਾ ਵੀਰ ਜੀ, ਟੀਕਾ ਇੱਕ ਜ਼ਹਿਰ ਹੈ, ਉਹ ਦੁੱਧ ਦੇਖੋ ਕਿਸੇ ਕੰਮ ਦਾ ਨਹੀਂ ਹੈ।
ਸਹੀ ਗੱਲ ਹੈ ਜੀ।
ਨਾ ਤਾਂ ਆਪਾਂ ਆਪਣੇ ਬੱਚਿਆਂ ਨੂੰ ਪਿਆ ਸਕਦੇ।
ਨਹੀਂ ਪਿਆ ਸਕਦੇ।
ਅਗਰ ਆਪਾਂ ਕਿਸੇ ਨੂੰ ਦੇਵਾਂਗੇ ਤੇ ਅੱਗੋਂ ਉਹਨੂੰ ਵੀ ਨੁਕਸਾਨ ਕਰੇਗਾ।
ਉਹ ਵੀ ਪਾਪ ਆ ਜੀ ਇੱਕ ਤਰ੍ਹਾਂ ਦਾ।
ਹਾਂਜੀ, ਤੇ ਤੁਸੀਂ ਉਹ ਟੀਕਾ ਲਾਉਣ ਦੀ ਬਜਾਏ ਆ ਗੋਲੀਆਂ ਮਿਲਕ ਸ਼ੋਟ ਦੀਆਂ ਜਾਂ ਪਾਊਡਰ ਦਾ ਇਸਤੇਮਾਲ ਕਰੋ।
ਠੀਕ ਹੈ ਠੀਕ ਹੈ ਜੀ।
ਤੁਹਾਡਾ ਪਸ਼ੂ ਜ਼ਿਆਦਾ ਨਹੀਂ, ਮੈਂ ਕਹਿੰਦਾ 5 ਤੋਂ 7 ਦਿਨ ਦੇ ਵਿੱਚ ਬਿਲਕੁਲ ਨਾਰਮਲ ਖੜਨ ਵੀ ਲੱਗ ਜਾਏਗਾ, ਟੀਕੇ ਦੀ ਵੀ ਲੋੜ ਨਹੀਂ ਰਹੇਗੀ।
ਠੀਕ ਹੈ ਜੀ।
ਨਾਲੇ ਪਸ਼ੂ ਦੁੱਧ ਵਧਾ ਜਾਏਗਾ, ਨਾਲੇ ਫੈਟ ਵਧਾ ਜਾਏਗਾ।
ਠੀਕ ਹੈ ਜੀ।
ਉਹਦੇ 'ਚ ਤੁਸੀਂ ਕੀ ਕਰਨਾ ਹੈ, 100 ਗ੍ਰਾਮ ਪਾਊਡਰ, ਇੱਕ ਗੋਲੀ ਦੁੱਧ ਚੋਣ ਤੋਂ ਘੰਟਾ ਪਹਿਲੇ।
ਠੀਕ ਹੈ, ਸਵੇਰੇ ਸ਼ਾਮ ਜੀ।
ਸਵੇਰੇ ਸ਼ਾਮ।
ਠੀਕ ਹੈ।
ਇਹ ਤੁਸੀਂ ਦੇਈ ਚੱਲੋ, ਚੌਥੇ ਪੰਜਵੇਂ ਦਿਨ ਪਸ਼ੂ ਨਾਰਮਲ ਹੋਣਾ ਸ਼ੁਰੂ ਹੋ ਜਾਂਦਾ ਹੈ।
ਠੀਕ ਹੈ ਜੀ।
ਤੇ ਤੁਸੀਂ 1 ਮਹੀਨਾ ਲਗਾਤਾਰ ਇਹ ਕੋਰਸ ਕਰਾਉਣਾ ਹੈ।
ਠੀਕ ਹੈ ਜੀ।
ਮਿਲਕ ਸ਼ੋਟ ਪਾਊਡਰ ਤੇ ਮਿਲਕ ਸ਼ੋਟ ਗੋਲੀ।
ਠੀਕ ਹੈ ਜੀ।
ਬਾਈ ਜੀ, ਇੱਕ ਤੁਹਾਨੂੰ ਮੈਂ ਦੱਸਦਾ, ਤੁਹਾਨੂੰ ਮੈਂ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਦੀ ਆਪਾਂ ਜਾਣਕਾਰੀ ਦਵਾਈ ਹੈ, ਜਮਾ ਫੁੱਲ ਜਾਣਕਾਰੀ ਦਵਾਤੀ। ਇਹ ਸਾਰੀਆਂ ਚੀਜ਼ਾਂ ਵੀਰੇ ਮੈਂ ਆਪ ਵਰਤਦਾਗਾ। ਤੁਹਾਨੂੰ ਮੈਂ ਘਰੇ ਵੀਡੀਓ ਰੋਜ਼ ਬਣਾਉਣੇ ਆ, ਹਨਾ। ਮੈਂ ਕਦੇ ਵੀ ਹੋਰ ਦਵਾਈ ਨਹੀਂ ਵਰਤੀ ਵੀਰੇ, ਜਿੱਦਾਂ ਦਾ ਮੈਂ ਬਿੱਟ ਸੰਪਰਕ ਫਰਮਾਂ ਦੀ ਦਵਾਈ ਵਰਤਣ ਲੱਗਿਆ, ਇਹਦਾ ਬਹੁਤ ਵਧੀਆ ਰਿਜ਼ਲਟ ਹੈ ਵੀਰੇ। ਇੱਥੇ ਲੁਧਿਆਣੇ ਖੜੇ ਆ ਪੰਜਾਬ ਯੂਨੀਵਰਸਿਟੀ 'ਚ, ਇੱਥੇ ਵੀਰੇ ਮੇਲਾ ਲੱਗਿਆ ਪਿਆ ਹੈਗਾ, ਤੁਸੀਂ ਜਦੋਂ ਮਰਜ਼ੀ ਦੇਖ ਲਓ ਵੀਰੇ। ਆਹ ਦੇਖੋ ਚਾਰ ਚੁਫੇਰੇ, ਬਹੁਤ ਜ਼ਿਆਦੇ ਵੀਰਾਂ ਨੇ ਇਹਦਾ ਲਾਭ ਲੈਤਾ। ਇਹ ਚੀਜ਼ ਵੀਰੇ ਬਹੁਤ ਘੈਂਟ ਆ ਯਾਰ।
ਇੱਕ ਹੋਰ ਟੋਕਾਂਗਾ ਮੈਂ ਤੁਹਾਨੂੰ। ਇੱਕ ਜਿਹੜਾ ਕਾਫ ਐਕਟਿਵ ਗੋਲਡ ਹੈ ਵੀਰ ਜੀ, 1 ਲੀਟਰ ਦੀ ਪੈਕਿੰਗ 'ਚ ਹੈ।
ਠੀਕ ਹੈ ਜੀ।
ਅਸੀਂ 5 ਲੀਟਰ ਦੀ ਪੈਕਿੰਗ 'ਚ ਵੀ ਲਾਂਚ ਕਰਤਾ ਜੀ।
ਚਲੋ, ਆਹ ਬਹੁਤ ਵਧੀਆ ਜੀ।
ਇਹ ਕਿਉਂ ਵੀਰ ਜੀ? ਕਿਉਂਕਿ ਦੇਖੋ, ਪਤਾ ਕੀ ਗੱਲ ਹੈ, ਛੋਟੀ ਪੈਕਿੰਗ ਥੋੜੀ ਕੋਸਟਲੀ ਪੈਂਦੀ ਹੈ। ਹਾਂਜੀ। ਹੁਣ ਜਿਹੜੇ ਵੀਰ ਭਰਾ ਕੋਲ ਕੋਈ ਜਾਂ ਭੈਣਾਂ ਬੱਚੇ ਸਾਂਭਦੀਆਂ, ਜਿਵੇਂ ਪਸ਼ੂ ਸਾਂਭਦੀਆਂ ਨੇ, ਹਾਂਜੀ। ਕਈਆਂ ਕੋਲ ਦੋ ਜਾਂ ਤਿੰਨ ਕਾਫ ਹੈ।
ਸਹੀ ਗੱਲ ਹੈ।
ਜਿਨ੍ਹਾਂ ਨੇ ਤਿਆਰ ਕਰਨੇ ਆ। ਹਾਂਜੀ। 1-1 ਲੀਟਰ ਦਾ ਇਹ ਤਿੰਨ ਪੀਸ ਦਾ ਕੋਰਸ ਹੈ, ਉਹ ਵੱਡੀ ਪੈਕਿੰਗ ਸਸਤੀ ਪੈ ਜਾਏਗੀ।
ਠੀਕ ਹੈ ਜੀ।
ਇਸ ਕਰਕੇ ਇਹ ਇਕਨੋਮਿਕਲ ਪੈਕ ਹੁੰਦੇ ਨੇ ਵੀ ਜਿਹੜੇ ਕਿ ਦੂਜੇ ਨਾਲੋਂ, ਲੀਟਰ ਨਾਲੋਂ ਥੋੜਾ ਸਸਤਾ ਪੈ ਜਾਂਦੇ ਆ। ਹਾਂਜੀ। ਸੋ ਕਾਫ ਐਕਟਿਵ ਗੋਲਡ ਜਿਹੜਾ 5 ਲੀਟਰ ਚ ਵੀ ਆਪਣਾ ਅਵੇਲੇਬਲ ਹੈ, ਉਪਲਬਧ ਹੈ।
ਠੀਕ ਹੈ ਜੀ। ਬਾਈ, ਤੁਸੀਂ ਹੁਣ ਜਿਵੇਂ ਇੱਕ ਪਸ਼ੂ ਨੂੰ ਆਪਾਂ, ਇੱਕ ਕਾਫ ਨੂੰ ਇਹ ਆਪਾਂ 3 ਲੀਟਰ ਪਿਆਉਣਾਗਾ, ਜੇ ਆਪਾਂ ਲੀਟਰ ਲੀਟਰ ਲਿਆਵਾਂਗੇ ਵੀਰੇ, ਜਦੋਂ ਮੁੱਕ ਜਾਂਦਾਗਾ, ਆਪਾਂ ਇੱਕ ਦੋ ਦਿਨ ਆਪਾਂ ਊਂ ਘੋਲ ਕਰ ਜਾਂਦੇ ਆ ਵੀ ਯਾਰ ਕੋਈ ਨਹੀਂ, ਕੱਲ ਨੂੰ ਲਿਆਵਾਂਗੇ, ਹਨਾ। ਇਹ ਚੀਜ਼ ਵੀਰੇ ਤੁਸੀਂ ਇਕੱਠੇ ਹੀ ਲਿਆਓ, ਇਹ ਦੋ ਪਸ਼ੂਆਂ ਵਾਸਤੇ ਚੱਲ ਜਾਊਗਾ, 1 ਲੀਟਰ ਹੋਰ ਲੈ ਲਓਗੇ ਚਲੋ ਬਾਅਦ ਚ। ਇਹਦਾ ਬਹੁਤ ਵਧੀਆ ਰਿਜ਼ਲਟ ਹੈ ਵੀਰੇ। ਮੈਂ ਨੂਰ ਨੂੰ ਵਰਤੀ ਜਾਨਾਗਾ, 1 ਲੀਟਰ ਪਾਤਾ, ਅੱਜ ਦੁਬਾਰੇ ਇੱਥੇ ਲੈਣ ਆਇਆ ਤੇ ਲੈ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਹੈ ਵੀਰੇ। ਇਹ ਦਵਾਈਆਂ ਕੋਈ ਫੇਕ ਨਹੀਂ ਹੈਗੀਆਂ ਜਾਂ ਊਂ ਦਵਾਈਆਂ ਆਮ ਨਹੀਂ ਹੈਗੀਆਂ ਵੀਰੇ। ਇਹਨਾਂ ਦਾ ਰਿਜ਼ਲਟ ਮੈਂ ਆਪ ਵਰਤਿਆ ਹੋਇਆਗਾ, ਬਹੁਤ ਟੌਪ ਦਾ ਰਿਜ਼ਲਟ ਹੈ ਵੀਰੇ। ਇੱਕ ਵਾਰ ਤੁਸੀਂ ਜ਼ਰੂਰ ਦਵਾਈ ਇਹ ਵਰਤ ਕੇ ਦੇਖੋ, ਤੁਹਾਨੂੰ ਆਪ ਹੀ ਵੀਰੇ ਜਦੋਂ ਰਿਜ਼ਲਟ ਮਿਲਿਆ ਤੁਸੀਂ ਦੁਬਾਰੇ ਆਪ ਹੀ ਵਰਤੋਗੇ। ਜਿਹੜੀ ਆ ਗਈ ਇਹ ਕਾਫ ਐਕਟਿਵ ਗੋਲਡ, ਇਹ ਵੀਰੇ ਤੁਸੀਂ ਕਾਫ ਨੂੰ ਨਾ ਉਹਦਾ ਵਜਨ ਜੋਖ ਕੇ ਪਹਿਲਾਂ 1 ਲੀਟਰ ਪਾ ਦਿਓ। ਤੁਹਾਨੂੰ ਉਹਦਾ ਜੇ ਵਜਨ ਨਾ ਵਧਿਆ, ਤੁਸੀਂ ਵੀਰੇ ਜਮਾ ਨਾ ਪਾਇਓ। ਮੈਂ ਆਪ ਵਜਨ ਜੋਖ ਕੇ ਲੱਗਿਆਗਾ ਵੀਰੇ, ਤੁਹਾਨੂੰ 17ਵੇਂ ਦਿਨ ਵੀਡੀਓ ਪਾਤੀ ਸੀ ਮੈਂ ਵੀ ਬਾਈ ਮੈਨੂੰ ਇਹਦਾ ਰਿਜ਼ਲਟ ਮਿਲਿਆਗਾ। ਕੋਈ ਆਪਾਂ ਵੀਰੇ ਮਸ਼ਹੂਰੀ ਨਹੀਂ ਕਰਦੇ ਹੈਗੇ, ਕੋਈ ਆਪਣੀ ਇਹ ਪ੍ਰਮੋਸ਼ਨ ਨਹੀਂ ਹੈਗੀ। ਜਿਹੜੀ ਚੀਜ਼ ਆਪਾਂ ਵਰਤਦੇ ਹਾਂ, ਆਪਾਂ ਨੂੰ ਚੰਗੀ ਲੱਗਦੀ ਹੈ ਵੀਰੇ, ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਕੋਈ ਐ ਨਹੀਂ ਹੈਗਾ ਵੀਰੇ ਆਪਾਂ ਪਹਿਲਾਂ ਲਿਆਉਣ ਸਾਰ ਹੀ ਤੁਹਾਨੂੰ ਦੱਸ ਦਿੰਨੇ ਆ। ਪਹਿਲਾਂ ਆਪਾਂ ਉਹਦਾ ਰਿਜ਼ਲਟ ਲੈਨੇ ਆ, ਆਪ ਵਰਤਦੇ ਆ ਵੀਰੇ, ਫੇਰ ਆਪਾਂ ਇਹਦੀ ਵੀਡੀਓ ਪਾਉਣੇ ਆ ਵੀਰੇ। ਧੰਨਵਾਦ ਜੀ।
ਸ਼ੁਕਰੀਆ ਵੀਰ ਜੀ।